ਖੁਸ਼ ਹੋ ਜੂਗੀ। ਆਓ ਮਾਰੋ ਤਾੜੀਆਂ ਮੇਰੇ ਵੀਰਿਓ। ਕਮਲ।
ਤੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਦੂਜਾ ਕੱਪ ਕਰਵਾਇਆ ਆ। ਤੇ ਐਤਕੀ ਅਸੀਂ ਇਕਹੱਤਰ ਇਕਿਆਸੀ ਪ੍ਰਾਈਜ਼ ਰੱਖਿਆ ਸੀਗਾ ਤੇ ਅਗਲੀ ਵਾਰ ਨੂੰ ਸਾਰੇ ਭਰਾਵਾਂ ਨੇ ਸਲਾਹ ਕੀਤੀ ਗਾਂਹ ਨੂੰ ਅ, ਲੱਖ ਪਝੱਤਰ ਕਰਾਂਗੇ। ਤੇ ਦੂਜਾ ਕੱਪ ਸੀਗਾ, ਸਾਰੇ ਜਿੰਨੇ ਵੀ ਸਮੂਹ ਸਾਡੇ ਐਨ ਆਰ ਆਈ ਭਰਾ ਨੇ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਕੱਪ ਕਰਾਇਆ ਆਪਾਂ।
ਕਿਹੜੀਆਂ ਕਿਹੜੀਆਂ ਟੀਮਾਂ ਨੇ ਭਾਗ ਲਿਆ?
ਇਹਦੇ ਵਿੱਚ ਬਾਬਾ ਅ, ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਸੀ ਤੇ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਗੁਰੂ ਰਾਮਦਾਸ ਕੋਟ ਕਰੋੜ ਤੇ ਇੱਕ ਆਪਣੀ ਭਾਈ ਲੱਦਾ ਜੀ, ਭਾਈ ਲੱਧੂ ਵਾਲੀ ਟੀਮ।
ਜੇਤੂ ਖਿਡਾਰੀਆਂ ਨੂੰ ਕੀ ਇਨਾਮ ਦਿੱਤੇ ਗਏ?
ਉਹਦੇ ਵਿੱਚ ਜੀ ਆਪਾਂ ਅ, ਬੈਸਟਾਂ ਨੂੰ ਚਾਲੀ ਇੰਚੀ ਐਲਈਡੀਆਂ ਸੀ ਤੇ ਗਾਂਹ ਨੂੰ ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ ਦੇ ਸਾਰੇ ਐਨ ਆਰ ਆਈ ਭਰਾ ਜ਼ੋਰ ਮਾਰਨਗੇ, ਗਾਂਹ ਨੂੰ ਹੋ ਸਕਦਾ ਅਸੀਂ ਮੋਟਰਸਾਈਕਲ ਰੱਖਾਂਗੇ।
ਨੌਜਵਾਨਾਂ ਨੂੰ ਕੀ ਅਪੀਲ ਕਰਦੇ ਆ?
ਨੌਜਵਾਨਾਂ ਨੂੰ ਇਹੀ ਅਪੀਲ ਆ ਜੀ ਸਾਡੇ ਵੱਲੋਂ ਕਿ ਅ, ਵੱਧ ਤੋਂ ਵੱਧ ਖੇਡਾਂ ਨਾਲ ਜੁੜੋ ਤੇ ਸਾਰਾ ਜਿੱਦਾਂ ਵੀ ਹੈ ਨਾ, ਆਪਣੇ ਹੁਣ ਇੱਧਰ ਵਧੀਆ ਕੋਚ ਨੇ ਵਧੀਆ ਹਨਾ, ਸਾਡੇ ਕੋਲ ਇੱਥੇ ਦੌਲਤ ਭਾਜੀ ਆਏ ਸੀਗੇ ਹਨਾ, ਸਾਰੇ ਵਧੀਆ ਵਧੀਆ ਕੋਚ ਆਏ। ਸੋ ਵੱਧ ਤੋਂ ਵੱਧ ਟ੍ਰੇਨਿੰਗ ਲੈ ਕੇ ਕਬੱਡੀ ਨਾਲ ਕੁਸ਼ਤੀ ਨਾਲ ਜੋੜਨਾ ਚਾਹੀਦਾ ਜੀ।
ਜਿਨ੍ਹਾਂ ਸੰਗਤਾਂ ਨੇ, ਨਗਰ ਦੀਆਂ ਸੰਗਤਾਂ ਨੇ, ਐਨ ਆਰ ਆਈ ਵੀਰਾਂ ਨੇ ਸ- ਸਾਥ ਦਿੱਤਾ, ਕੀ ਕਹਿਣਾ ਚਾਹੋਗੇ?
ਉਹਨਾਂ ਦਾ ਜੀ ਅਹ ਮਤਲਬ ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈ ਨਹੀਂ, ਮਤਲਬ ਜਿਨ੍ਹਾਂ ਨੇ ਵੀਰਾਂ ਨੇ ਹਨਾ ਸਾਰਿਆਂ ਨੇ, ਮਤਲਬ ਅਸੀਂ ਜੇ ਕਿਸੇ ਨੂੰ ਅਹ ਭਾਜੀ ਬਾਹਰ ਵਾਲੇ ਨੂੰ ਵੀਰ ਨੂੰ ਜੇ ਕਿਸੇ ਨੂੰ ਇਕੱਤੀ ਕਿਹਾ ਤੇ ਉਹਨੇ ਇਕਵੰਜਾ ਦਿੱਤਾ। ਮਤਲਬ ਕਿ ਸਾਨੂੰ ਤੇ ਮਤਲਬ ਅਹ ਸਾਨੂੰ ਸਮਝ ਨਹੀਂ ਆਉਂਦੀ ਵੀ ਉਹਨਾਂ ਦਾ ਧੰਨਵਾਦ ਕਿਵੇਂ ਕਰੀਏ। ਅਸੀਂ ਤੇ ਆਪਣੇ ਰੋਮ ਰੋਮ ਤੋਂ ਹੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਬਾਕੀ ਪ੍ਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਹੋਰ ਵੀ ਕੋਈ ਪ੍ਰੋਗਰਾਮ ਕਰਾਏ ਜਾਂਦੇ ਇਸ ਪਿੰਡ ਦੇ ਵਿੱਚ ਪਹਿਲੋਂ, ਜਿਵੇਂ ਮਸ਼ਹੂਰ ਹੈ?
ਹਾਂਜੀ, ਇਸ ਵਾਰ ਅਸੀਂ ਥੋੜਾ ਜਿਹਾ ਐਡ ਕੀਤਾ ਹੈ, ਜਿੱਦਾਂ ਕਮਲ ਮੋਹਨਕ ਆਇਆ ਸੀਗਾ ਇੱਥੇ, ਉਹਨੇ ਜਿਮਨਾਸਟਿਕ ਦੇ ਹਨਾ ਜ਼ੋਰ ਦਿਖਾਏ ਆ ਤੇ ਬਾਕੀ ਅਗਾਂਹ ਨੂੰ ਵੇਖਾਂਗੇ ਜੀ, ਹੋਰ ਗੇਮਾਂ ਕਰਾਂਗੇ ਆਪਾਂ।
ਛਿੰਝ ਬਾਰੇ ਵੀ ਦੱਸ ਦਿਓ ਜੀ, ਛਿੰਝ ਵੀ ਹੁੰਦੀ।
ਇੱਥੇ ਆਪਣੇ ਜੀ ਅਹ ਜਿੱਦਾਂ ਤੇਰਾਂ ਭਾਦਰੋਂ ਨੂੰ ਸਾਡੇ ਛਿੰਝ ਲੱਗਦੀ, ਉਹ ਮਤਲਬ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਜਿਹੜੇ ਸਾਡੇ ਬਜ਼ੁਰਗ ਦੱਸਦੇ ਆਏ ਕਿ ਪਹਿਲਾਂ ਦੀ ਹੈ ਛਿੰਝ, ਤੇਰਾਂ ਭਾਦਰੋਂ ਨੂੰ ਅਠਾਈ ਅਗਸਤ ਨੂੰ ਤਕਰੀਬਨ ਤਕਰੀਬਨ ਛਿੰਝ ਹੁੰਦੀ ਤੇ ਉਹ ਛਿੰਝ ਵੀ ਹੁੰਦੀ ਹੈ ਜੀ ਇੱਥੇ। ਤੇ ਬਾਕੀ ਸਾਡੇ ਅਹ, ਧਾਰਮਿਕ ਸਮਾਗਮ ਹੁੰਦਾ ਜੀ ਭਾਈ ਸ਼ਾਲੋ ਜੀ ਦੇ ਗੁਰਦੁਆਰੇ ਤੇ ਇਦਾਂ ਹੀ ਬਸ ਮਤਲਬ ਜੁੜੇ ਆ ਜੀ, ਕਰਦੇ ਰਹੋ।
ਠੀਕ ਠੀਕ।
ਸਭ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਿਰਲਗੜ੍ਹ, ਪਿੰਡ ਡਾਲਾ, ਦੋ ਨਗਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੋ ਨਗਰਾਂ ਨੇ ਸਹਿਯੋਗ ਨਾਲ ਮੇਲਾ ਕਰਾਇਆ ਗਿਆ ਆ। ਬਹੁਤ ਵਧੀਆ ਕਬੱਡੀ ਕੱਪ ਹੋਇਆ ਆ। ਆਸ ਕਰਦੇ ਆ ਕਿ ਅੱਗੇ ਤੋਂ ਵੀ ਸਾਰੇ ਮਿਲ ਜੁਲ ਕੇ ਇਸੇ ਤਰ੍ਹਾਂ ਹੀ ਕਬੱਡੀ ਕੱਪ ਕਰਾਉਂਦੇ ਰਹਿਣਗੇ।
ਜੇਤੂ ਖਿਡਾਰੀਆਂ ਨੂੰ ਕੀ ਇਨਾਮ ਦਿੱਤੇ ਗਏ ਅੱਜ?
ਇਨਾਮ ਤੁਹਾਨੂੰ ਉਹਨਾਂ ਵੀਰ ਨੇ ਦੱਸ ਹੀ ਦਿੱਤਾ, ਐਲਈਡੀਆਂ ਦਿੱਤੀਆਂ, ਮੋਟਰਸਾਈਕਲ ਦਿੱਤਾ। ਹਾਂਜੀ।
ਤੇ ਨੌਜਵਾਨਾਂ ਨੂੰ ਕੀ ਅਪੀਲ ਆ?
ਨੌਜਵਾਨਾਂ ਨੂੰ ਇਹੀ ਅਪੀਲ ਆ ਵੀ ਆਪਣਾ ਨਸ਼ਿਆਂ ਤੋਂ ਦੂਰ ਰਹੋ ਤੇ ਖੇਡਾਂ 'ਚ ਲੱਗੋ, ਪੜ੍ਹਾਈ ਕਰੋ, ਚੰਗੇ ਕੰਮਾਂ ਦੇ ਵਿੱਚ ਆਓ, ਨਸ਼ੇ ਤੋਂ ਬਚੋ ਜਿੰਨਾ ਬਚਿਆ ਜਾ ਸਕਦਾ।
ਠੀਕ ਹੈ। ਢਾਈ ਦੇ ਮੌਕੇ ਤੇ ਇੱਥੇ ਪਹੁੰਚੇ ਅੱਜ?
ਅੱਜ ਤੇ ਇਸ ਮੌਕੇ ਤੇ ਬਹੁਤ ਵਧੀਆ ਲੱਗਾ ਜੀ। ਸੋਨੂ ਵੀਰ ਸਾਡਾ ਦੋਸਤ ਆ, ਬ੍ਰਦਰ ਆ, ਤਾਂ ਇੱਥੇ ਪਹੁੰਚ ਕੇ ਬਹੁਤ ਹੀ ਵਧੀਆ ਲੱਗਾ। ਬਹੁਤ ਹੀ ਚੋਟੀ ਦੀਆਂ ਟੀਮਾਂ ਨੇ ਆਪਣੇ ਜ਼ੋਰ ਵਿਖਾਏ ਆ। ਇੱਕ ਮੁੰਡਾ ਜਿਹੜਾ ਮੋਨਕ ਤੋਂ ਆਇਆ ਸੀਗਾ, ਉਹਨੇ ਵੀ ਬਹੁਤ ਵਧੀਆ ਆਪਣਾ ਅਹ, ਜ਼ੋਰ ਵਿਖਾ ਕੇ ਪ- ਆਈ ਹੋਈ ਪਬਲਿਕ ਨੂੰ ਨਿਹਾਲ ਕੀਤਾ ਹੈ। ਮੈਂ ਤੇ ਇਹੀ ਕਹਾਂਗਾ ਜੀ, ਜੋ ਸਾਡੇ ਸਰਕਾਰ ਨੇ ਵੀ ਇੱਕ ਮੁਹਿੰਮ ਛੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਨਸ਼ਿਆਂ ਤੋਂ ਦੂਰ ਰੱਖਣ ਲਈ ਨੌਜਵਾਨ ਪੀੜ੍ਹੀ ਨੂੰ ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਤਾਂ ਮੈਂ ਚਾਹੁੰਦਾ ਹਾਂ ਕਿ ਸਾਰੇ ਹੀ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਨਸ਼ਿਆਂ ਨੂੰ ਨਾ ਕਰਨੀ ਚਾਹੀਦੀ ਹੈ, ਖੇਡਾਂ ਨੂੰ ਹਾਂ ਕਰਨੀ ਚਾਹੀਦੀ ਹੈ। ਤੇ ਮੈਂ ਇਸ ਨਗਰ ਦਾ ਵੀ ਧੰਨਵਾਦ ਕਰਦਾ ਹਾਂ, ਸੋਨੂ ਵੀਰ ਹੋਣਾਂ ਦਾ ਵੀ, ਜਿਨ੍ਹਾਂ ਨੇ ਇੱਥੇ ਸਾਨੂੰ ਬੁਲਾ ਕੇ ਮਾਣ ਬਖਸ਼ਿਆ ਹੈ।
ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਪ ਕਿਰਲਗੜ੍ਹ ਦੀ ਧਰਤੀ ਤੇ ਹੋਇਆ, ਬਹੁਤ ਵਧੀਆ ਕੱਪ ਹੋਇਆ, ਬੜੀਆਂ ਬੜੀਆਂ ਵੱਡੀਆਂ ਟੀਮਾਂ ਨੇ ਭਾਗ ਲਿਆ ਤੇ ਮੈਂ ਵਧਾਈ ਦਿੰਦਾ ਸਾਰੀ ਸੰਗਤ ਨੂੰ ਤੇ ਨਾਲ ਹੀ ਆਪਣੇ ਭਰਾ ਸੋਨੂ ਨੂੰ, ਜਿਹਨੇ ਸਾਨੂੰ ਇੱਥੇ ਇਨਵਾਈਟ ਕੀਤਾ ਤੇ ਆਪਾਂ ਆਏ ਆ ਤੇ ਆਪਾਂ ਜਿੰਨੀ ਕੁ ਸੇਵਾ ਲੱਗੀ ਉਨੀ ਕੁ ਨਿਭਾਈ ਆ ਰੈਫਰੀ ਦੀ ਤੇ ਬਹੁਤ ਵਧੀਆ ਕੱਪ ਹੋਇਆ ਤੇ ਤੁਹਾਡਾ ਸਾਰਿਆਂ ਦਾ ਹੀ ਜਿੰਨੀ ਵੀ ਕਾਇਨਾਤ ਸਾਰੀ ਦਾ ਧੰਨਵਾਦ।
ਠੀਕ।